તું વેદવી દબુદ પ્રકાશી કલા મંડ ચોવીસ કી રૂપ રાસી પણ તું રાગની રાગ વૈદમ પુરાણમ તું જંત્ર મેં મંત્ર મેં સર્વજાનમ તું ચંદ્ર મેં સૂર્ય મેંક વાસમ તુહી તૈજ મે નો પ્રકાશમ ਕੋਈ ਜੋਸ ਨਹੀਂ ਬੋਸ ਨਹੀਂ ਤੀਨ ਲੋਗਮ ਸੁਹੀ ਜਾਗ ਨਹੀਂ ਸੋਨੀ ਦੂਰਦ੍ਰਸ਼ਨ ਕੋਈ ਧਰਮ ਨਹੀਂ ਗਰਮ ਨਹੀਂ ਰੋਗ ਮਾਰਾ ਤੁਹੀ ਖੇਤ ਵੀ ਬੂਧਰੀ ਵਾਧਰ ਕਾੜਾ ਮਰ ਕੋਈ ਰੇਖੇ ਜ਼ਿੰਦਗੀ ਦੇਖਦਾ ਦਾ ਕੋਈ ਜੋਗੀ ਰਬਾਨੀ ਤੁਹੀ ਜਾਰਖਾਨੀ ਤੁਹੀਗਾ ਤੁਮਾ ਬੰਦ ਬੋਧੰ ਬ੍ਰਹਮਾਲੀ ਕੋਈ ਜਤ ਦੇ ਬੰਡਵੈ ਗੰਡ ਮੰਡੀ ਤੁਹੀਗਾ ਘਟਵਾ ਘਟ ਬ੍ਰਹਮਾਡ ਡੰਡੀ ਤੁਹੀ ਧਰਨੀ ਆਕਾਸ ਤੋਂ ਬੇਦਬਾਨੀ ਤੁਹੀ ਨੀਦ ਨਵ ਤੋਂ ਬਣਾ ਲੋ ਭਵਾਨੀ ਤੁਹੀ ਨੀਦ ਨਵ ਤੋਂ ਬਣਾ ਲੋ ਭਵਾਨੀ તુંહી તું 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 એક જંડી હરી શંકરીને મારવા માટે અને રંકને રાય બનાવવા માટે માની એક આંખમાં હંમેશા અગ્નિ વર્હતી હોય અને એક આંખમાં હંમેશા અમી વરતી હોય ਜੁਨਾਣਾ ਲਾ ਰਾਂ ਨੇ ਮਾਨਲਿਕ ਨੇ ਮੈਨੂੰ ਬਹੁਤ ਸਮਝਾਇਆ ਐ ਬਾਪ ਮਾਨਲਿਕ ਪਣ ਹਵੇ ਮੈਨਿ ਤੇ ਮੋਣੀ ਆਧਣੂ ਗਨ ਤੁਦ ਨਲੇ ਜੀ ਭੇਨਾ ਇਹ ਨਗਰ ਗਾਡ ਬੋਤ ਗਾਵੋ ਜੀ ਗਾਂ ਅਰੇ ਤੁਦੋ ਮੱਖਣ ਜੋ

i